ਕਿਹੜੀ ਕਿਸ ਜਗ੍ਹਾ ਤੇ ਐਡਰੈਸ?
3:15 ਵਜੇ ਦੇ ਕਰੀਬ ਦੋ ਮੁੰਡੇ ਅੰਦਰ ਆਏ, ਦੋ ਮੁੰਡੇ ਬਾਹਰ ਖੜੇ ਸੀ, ਸਰਦਾਰ ਮੁੰਡੇ ਸੀ, ਮੂਲ ਬੈਠੇ ਹੋਏ ਤੇ।
ਓਕੇ।
ਉਹਨਾਂ ਨੇ ਆਂਦੇ ਰਿਵਾਲਵਰ ਰੱਖੀ ਹੈ। ਮੈਂ ਇੱਧਰ ਪਿਆ ਸੀ, ਕਹਿੰਦੇ ਸਮਾਨ ਕੱਢੋ ਜੋ ਵੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਰਿਵਾਲਵਰ ਕੇ ਦੋਨਾਂ ਦੇ ਕੋਲ ਰਿਵਾਲਵਰ ਸੀ?
ਇੱਕ ਦੇ ਕੋਲ ਸੀ, ਇੱਕ ਨੇ ਕੈਮਰਾ ਭੰਨਿਆ ਆਂਦੇ।
ਓਕੇ।
ਹਾਂਜੀ।
ਕੀ ਕੁਛ ਲੈ ਗਏ ਤੁਹਾਡੀ ਦੁਕਾਨ ਤੋਂ ਜੀ?
ਸੇਲ ਤੀ ਅੱਜ ਕੀ।
ਹਾਂਜੀ।
80-90 ਹਜ਼ਾਰ ਰੁਪਏ ਸੇਲ ਤੀ।
ਠੀਕ ਹੈ ਜੀ।
ਹੋਰ ਚਾਂਦੀ ਦਾ ਸਮਾਨ ਸੀ, ਕੋਕੇ ਮੁਰਕੇ।
ਚਾਂਦੀ ਦਾ। ਕੀ ਕਿਹਾ ਤੁਹਾਨੂੰ ਉਹਨਾਂ ਨੇ ਆ ਕੇ ਪਹਿਲਾਂ ਆਉਂਦੇ ਸਾਰ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਆਂਦੇ ਸਾਰੇ ਕਿਹਾ ਜੀ ਫੋਨ ਰੱਖ ਦੋ ਨੀਚੇ, ਜੋ ਵੀ ਹੈ ਸਮਾਨ ਕੱਢੋ।
ਓਕੇ, ਉਸ ਤੋਂ ਬਾਅਦ?
ਹੁਣ ਉਸ ਤੋਂ ਬਾਅਦ ਕੁਛ ਨੀ, ਉਹਨਾਂ ਨੇ ਕਿਹਾ ਲਾਸਟ ਜਾਂਦੇ ਗੋਲੀ ਮਾਰ ਦਿੰਦੇ ਆ ਤੇਰੇ। ਦੂਜੇ ਮੁੰਡੇ ਨੇ ਮਨਾ ਕੀਤਾ।
ਕੋਈ ਤੁਹਾਡੀਆਂ ਚਾਬੀਆਂ ਚੁਬੀਆਂ ਖੋਈਆਂ, ਕੋਈ ਇਹੋ ਜਿਹੀ ਕੋਈ ਗੱਲ ਹੋਈ ਹੋਵੇ?
ਚਾਬੀਆਂ ਚੱਕੀਆਂ ਦੀਆਂ ਜੀ ਉਰੇ ਤੋਂ ਅਲਮਾਰੀ ਖੋਲ੍ਹਣ ਵਾਸਤੇ, ਪਰ ਅਲਮਾਰੀ ਖੁੱਲੀ ਨਹੀਂ।
ਓਕੇ, ਤੇ ਕੋਈ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਇਨਫੋਰਮ ਕਰਿਆ?
ਨਹੀਂ, ਅਜੇ ਨਹੀਂ ਕੀਤਾ, ਕਰਨਾ ਜੀ।
ਤੁਹਾਡੇ ਇੱਥੇ ਪਹਿਲਾਂ ਵੀ ਵਾਰਦਾਤ ਹੋਈ ਸੀ ਥੋੜੇ ਦਿਨ ਪਹਿਲਾਂ ਵੀ, ਮੇਰੇ ਖਿਆਲ ਨਾਲ ਤੁਹਾਡੇ ਯਾਦ ਹੋਏਗਾ, ਇੱਕ ਲੇਡੀ ਨੂੰ ਲੁੱਟ ਕੇ ਲੈ ਗਏ ਸੀ।
ਹਾਂਜੀ, ਦੋ ਦੁਕਾਨਾਂ ਵੇਲੇ ਜੀ।
ਹਾਂਜੀ।